ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। iStudy Hub YouTube channel ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਦਾ ਟੌਪਿਕ D B M S ਦੇ ਰਿਲੇਟਡ ਹੈ, ਜੋ ਕਿ B A second fourth semester ਦੇ ਵਿਸ਼ੇ DatabaseLanguage ਉੱਪਰ ਚਰਚਾ ਕਰਾਂਗੇ। ਅਗਰ ਤੁਸੀਂ ਨਵੇਂ ਹੋ ਇਸ ਚੈਨਲ 'ਤੇ, ਤੇ ਹਰੇਕ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ। ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਲਿੰਕ ਤੁਹਾਨੂੰ ਮਿਲ ਜਾਣਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। DatabaseLanguage ਹਰੇਕ ਯੂਜ਼ਰ ਦੀ ਕਿਸਮ ਲਈ ਹਰੇਕ ਯੂਜ਼ਰ ਦੀ ਕਿਸਮ ਲਈ ਜੋ ਭਾਸ਼ਾ ਹੈ ਜਾਂ ਉਹਦਾ ਇੰਟਰਫੇਸ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਯੂਜ਼ਰ ਅਟਰੈਕਟਿਵ ਕਿਸ ਚੀਜ਼ ਤੋਂ ਹੁੰਦਾ ਹੈ? ਡਿਜ਼ਾਈਨ ਤੋਂ, ਇੰਟਰਫੇਸ ਤੋਂ। ਜਦੋਂ ਇੱਕ ਵਾਰੀ ਡਾਟਾਬੇਸ ਦਾ ਡਿਜ਼ਾਈਨ ਪੂਰਾ ਹੋ ਜਾਂਦਾ ਹੈ, ਤਾਂ ਡਾਟਾਬੇਸ ਨੂੰ ਦੇ ਵਿੱਚ ਜੋ ਇੰਪੋਰਟੈਂਟ D B M S ਹੈ, ਉਸਨੂੰ ਚੂਜ਼ ਕੀਤਾ ਜਾਂਦਾ ਹੈ। ਪਹਿਲਾ ਸਟੈਪ ਕੀ ਹੈ? ਪਹਿਲਾ ਸਟੈਪ ਹੈਗਾ ਕੰਸੈਪਚੁਅਲ ਅਤੇ ਇੰਟਰਨਲ ਸਕੀਮਾ, ਕਿਉਂਕਿ ਡਾਟਾਬੇਸ ਦਾ ਜੋ ਡਿਜ਼ਾਈਨਿੰਗ ਹੈ, ਉਹ ਇਸ ਚੀਜ਼ ਨੇ ਕਰਨੀ ਹੁੰਦੀ ਹੈ, ਸਕੀਮਾ ਨੇ, ਜੋ ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ। ਫਿਰ ਉਸ ਤੋਂ ਬਾਅਦ ਦੋਵਾਂ ਦੇ ਵਿਚਕਾਰ ਮੈਪਿੰਗ ਕੀਤੀ ਜਾਂਦੀ ਹੈ। ਫਿਰ ਅਲੱਗ-ਅਲੱਗ ਕਰਕੇ ਜੋ ਇਸਦੇ ਲੈਵਲ ਨੇ ਸੁਧਾਰ ਕਰਨ ਲਈ ਡਾਟਾਬੇਸ ਡਿਜ਼ਾਈਨਰ ਦੁਆਰਾ ਦੋਵਾਂ ਸਕੀਮਾਂ ਨੂੰ ਦਰਸਾਉਣ ਲਈ ਇਹ ਵਰਤਿਆ ਜਾਂਦਾ ਹੈ। ਡਾਟਾਬੇਸ ਜੋ ਸਕੀਮਾ ਹੈ, ਫਿਰ ਉਸ ਤੋਂ ਬਾਅਦ ਉਸਨੂੰ ਕੰਪਾਈਲ ਕਰਦਾ, ਕੰਪਾਈਲ ਕੀਤਾ ਜਾਂਦਾ ਹੈ। ਡਾਟਾਬੇਸ ਨੂੰ ਮੈਨੀਪੂਲੇਟ ਕਰਨ ਦੀ ਵੀ ਲੋੜ ਪੈਂਦੀ ਹੈ। ਮੈਨੀਪੂਲੇਸ਼ਨ ਕਿਸ ਪਰਪਸ ਲਈ ਹੁੰਦੀ ਹੈ? ਡਾਟਾਬੇਸ ਦਾ ਇਨਸਰਸ਼ਨ, ਡਿਲੀਸ਼ਨ, ਮੋਡੀਫਿਕੇਸ਼ਨ ਕਰਨ ਦੇ ਲਈ। ਡਾਟਾਬੇਸ ਨੂੰ ਡਿਜ਼ਾਈਨ ਜਾਂ ਇਸ ਨੂੰ ਕੰਟਰੋਲ ਕਰਨ ਲਈ ਇਸ ਨੂੰ ਵਰਤਿਆ ਜਾਂਦਾ ਹੈ, ਇਸ ਨੂੰ ਕੀ ਕਿਹਾ ਜਾਂਦਾ ਹੈ? D C L। ਵੱਖ-ਵੱਖ user D B M S support ਕਰਦੇ ਨੇ। ਹਰੇਕ ਕਿਸਮ ਦੀ ਜੋ ਭਾਸ਼ਾ ਹੈ, ਉਹ D B M S ਨਾਲ ਤਾਲਮੇਲ, ਕਮਿਊਨੀਕੇਸ਼ਨ ਪੈਦਾ ਕਰਨ ਲਈ ਵਰਤੀ ਜਾਂਦੀ ਹੈ। ਵੱਖ-ਵੱਖ ਭਾਸ਼ਾਵਾਂ ਨੇ ਜੋ, ਯਾਨੀ ਕਿ DatabaseLanguage ਹੈ, ਉਸ ਦੀਆਂ ਜੋ ਕਿਸਮਾਂ ਨੇ, ਉਹ ਕਿਹੜੀਆਂ ਕਿਹੜੀਆਂ ਨੇ? ਪਹਿਲੀ ਹੈਗੀ ਹੈ D D L, ਜਿਸ ਨੂੰ ਡਾਟਾ ਡੈਫੀਨੇਸ਼ਨ ਲੈਂਗੁਏਜ ਕਿਹਾ ਜਾਂਦਾ ਹੈ। ਸੈਕਿੰਡ ਹੈ D M L, data manipulation language. Third ਹੈ D C L, data control language. ਇਹ ਤਿੰਨ ਜੋ ਹੈ ਆਪਸ ਦੇ ਵਿੱਚ ਇਸ ਦਾ ਇਸ ਦੀਆਂ ਕਿਸਮਾਂ ਨੇ DatabaseLanguage ਦੀ। ਸਭ ਤੋਂ ਪਹਿਲਾਂ ਆਪਾਂ D D L ਬਾਰੇ ਡਿਸਕਸ ਕਰਾਂਗੇ। ਜਦੋਂ ਇੱਕ ਵਾਰੀ ਡਾਟਾਬੇਸ ਦਾ ਡਿਜ਼ਾਈਨ ਪੂਰਾ ਹੋ ਜਾਂਦਾ ਹੈ, ਮੈਪਿੰਗ ਹੋ ਜਾਂਦੀ ਹੈ, ਕਮਿਊਨੀਕੇਸ਼ਨ ਹੋ ਜਾਂਦਾ ਹੈ, ਕੰਟਰੋਲ ਹੋ ਜਾਂਦਾ ਹੈ, ਫਿਰ ਇਸਦਾ ਡਿਜ਼ਾਈਨ ਪੂਰੇ ਹੋਣ ਤੋਂ ਬਾਅਦ ਡਾਟਾਬੇਸ ਨੂੰ ਲਾਗੂ ਕਰਨ ਲਈ ਡਾਟਾਬੇਸ ਵਰਤਿਆ ਜਾਂਦਾ ਹੈ। ਕਿਸ ਦੀ ਲੋੜ ਪੈਂਦੀ ਹੈ ਇਸ ਕੰਮ ਲਈ? D D L ਦੀ। D B M S ਕੋਲ D D L compiler ਹੈ। ਇਹ ਪਹਿਚਾਣ ਕਰਦਾ ਹੈ ਕਿ ਸਕੀਮਾ ਕੰਸਟਰਕਸ਼ਨ ਜੋ ਕੰਸਟਰਕਟ ਕਰ ਰਹੇ ਹਾਂ, ਸਕੀਮਾ ਡਿਸਕ੍ਰਿਪਸ਼ਨ ਸਟੋਰ ਕਰਨ ਵਿੱਚ D D L statement ਦੇ ਕਿਹੜੇ ਕਿਹੜੇ ਪ੍ਰੋਸੈਸ ਕਰਦੇ ਹਨ, D D L ਵਿੱਚ ਕਿਹੜੀ ਕਿਹੜੀ ਸਟੇਟਮੈਂਟਸ ਵਰਤੀਆਂ ਜਾਂਦੀਆਂ ਨੇ।
ਉਹ ਕਿਹੜੀਆਂ ਨੇ? ਉਹ ਹੈਗੀਆਂ ਨੇ ALTER, DROP, CREATE, RENAME। CREATE ਦਾ ਕੰਮ ਕੀ ਹੈ? ਡਾਟਾਬੇਸ ਸਿਸਟਮ ਦੇ ਵਿੱਚ CREATE ਕਰਨਾ, ਡਾਟਾਬੇਸ ਸਿਸਟਮ ਨੂੰ CREATE ਕਰਨਾ। ALTER ਕਰਦਾ ਸਕੀਮਾ ਦੇ ਵਿੱਚ ਚੇਂਜਸ ਕਰਨ ਦੇ ਲਈ, DROP ਹੁੰਦਾ ਹੈ ਕੋਈ ਡਾਟਾਬੇਸ ਸਕੀਮਾ DELETE ਕਰਨ ਦੇ ਲਈ, ਰੀਨੇਮ ਹੁੰਦਾ ਵੀ ਕਿਸੇ ਆਬਜੈਕਟ ਨੂੰ ਆਪਾਂ ਹੋਰ ਨਾਮ ਦੇ ਸਕਦੇ ਹਾਂ। ਇਹ ਕੰਮ ਕਿਹਦੇ ਅੰਡਰ ਆਉਂਦੇ ਨੇ? ਇਹ ਆਉਂਦੇ ਨੇ D D L ਦੇ, ਯਾਨੀ ਕਿ D D L ਦੇ ਆਪਰੇਸ਼ਨ ਕਹਿ ਸਕਦੇ ਹਾਂ ਆਪਾਂ। ALTER, DROP, CREATE, RENAME, ਮਤਲਬ ਨਾਮ ਤੋਂ ਪਤਾ ਚੱਲਦਾ ਹੈ ਡਿਜ਼ਾਈਨਿੰਗ ਦੇ ਰਿਲੇਟਡ ਜੋ ਫੰਕਸ਼ਨ ਹੁੰਦੇ ਨੇ ਉਸ ਨੂੰ ਪ੍ਰੋਸੈਸ ਕਰਨ ਦੇ ਲਈ ਇਹਨਾਂ ਨੂੰ ਦੀ ਵਰਤੋਂ ਕੀਤੀ ਜਾਂਦੀ ਹੈ। D M D M L ਹੈ ਜੋ, ਉਹ ਕੀ ਕਰਦਾ ਹੈ? ਸਕੀਮਾ ਨੂੰ ਕੰਪਾਈਲ ਕੀਤਾ ਜਾਂਦਾ ਜਦੋਂ, ਤਾਂ ਡਾਟਾਬੇਸ ਨੂੰ ਮੈਨੀਪੂਲੇਟ ਕਰਨ ਦੀ ਲੋੜ ਪੈਂਦੀ ਹੈ। ਮੈਨੀਪੂਲੇਟ ਜੋ ਮੈਨੀਪੂਲੇਸ਼ਨ ਵਿੱਚ ਕਿਹੜੇ ਕਿਹੜੇ ਆਪਰੇਸ਼ਨ ਹੁੰਦੇ ਹਨ? ਰਿਟਰੀਵਲ, ਇਨਸਰਸ਼ਨ ਅਤੇ ਡਿਲੀਸ਼ਨ, ਮੋਡੀਫਿਕੇਸ਼ਨ ਸਟੇਟਮੈਂਟ ਸ਼ਾਮਲ ਹੁੰਦੀਆਂ ਨੇ। ਇਹਨਾਂ ਆਪਰੇਸ਼ਨ ਲਈ ਡਾਟਾਬੇਸ ਲਈ ਕਿਹੜੀ ਸਟੇਟਮੈਂਟ ਵਰਤੀ ਜਾਂਦੀ ਹੈ? D M L. D M L D M L ਦੇ ਕੁਝ ਸਟੇਟਮੈਂਟ ਕਿਹੜੀ ਕਿਹੜੀਆਂ ਨੇ, ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ। SELECT, INSERT, DELETE, UPDATE, ਇਹ ਪਰਪਸ ਇਹਨਾਂ ਦੇ ਲਿਖੇ ਹੋਏ ਨੇ। D C L control, ਯਾਨੀ ਕਿ DatabaseLanguage ਦੇ ਵਿੱਚ ਜੋ ਥਰਡ ਹੈ ਕਿਸਮ, ਉਹ ਹੈ D C L। D C L ਦਾ ਅਰਥ ਕੀ ਹੈ? ਡਾਟਾ ਕੰਟਰੋਲ ਕਰਨਾ, ਡਾਟਾ ਕੰਟਰੋਲ ਕਰਨਾ ਲੈਂਗੁਏਜ 'ਚ। ਇਹ ਕੀ ਪਰਮਿਸ਼ਨ ਦਿੰਦਾ ਹੈ, ਆਗਿਆ ਦਿੰਦਾ ਹੈ ਕਿ ਕੌਣ ਇਸ ਨੂੰ ਵਰਤੇਗਾ, ਠੀਕ ਹੈ, ਕੌਣ ਨਹੀਂ ਵਰਤੇਗਾ। ਇਹ ਐਗਜ਼ੀਕਿਊਟ ਕਰਨ ਦੇ ਲਈ ਆਪਾਂ ਨੂੰ ਆਗਿਆ ਨਹੀਂ ਦਿੰਦਾ ਹੈਗਾ, ਕਿਉਂਕਿ ਇਹ ਜਿਸ ਨੂੰ ਪਰਮਿਸ਼ਨ ਦੇਗਾ ਸਿਰਫ ਉਹੀ ਇਸ ਨੂੰ ਵਰਤ ਸਕਦਾ ਹੈ। ਇਸ ਦੇ ਜੋ D C L ਦੇ ਆਪਰੇਸ਼ਨ ਨੇ, ਉਹ ਹੈ SELECT, ALTER, DELETE, execute ਅਤੇ INSERT। ਇਹ ਵਾਲੀਆਂ ਸਟੇਟਮੈਂਟਸ D C L ਦੇ ਅੰਡਰ ਸ਼ਾਮਲ ਨੇ। ਕਿਸ ਨੂੰ GRANT ਦੇਣੀ ਹੈ, ਕਿਸ ਨੂੰ REVOKE ਕਰਨਾ, ਕਿਸ ਨੂੰ ਕਮੈਂਟ ਕਰਨਾ ਹੈ, ਇਹ ਕੁਝ D C L ਦੀਆਂ ਸਟੇਟਮੈਂਟ ਆਪਰੇਸ਼ਨਸ ਨੇ। ਇਹ ਆਪਾਂ ਟੌਪਿਕ ਕੀਤਾ ਹੈ DataBeseLanguage ਦੇ ਵਿੱਚ। ਆਪਾਂ ਨੇ ਤਿੰਨ ਤਰ੍ਹਾਂ ਦੀਆਂ ਜੋ ਲੈਂਗੁਏਜ ਨੇ ਪੜ੍ਹੀਆਂ ਨੇ, D D L, D M L ਅਤੇ D C L, ਅਤੇ ਉਹਨਾਂ ਦੇ ਆਪਰੇਸ਼ਨ ਫੰਕਸ਼ਨ ਕਹਿ ਲਓ। ਅਤੇ ਅੱਗੇ ਇੱਕ ਟੌਪਿਕ ਹੈ, ਸ਼ੋਰਟ ਕੁਐਸਚਨ ਆ ਜਾਂਦਾ, ਉਹ ਹੈ ਡਾਟਾਬੇਸ ਸਿਸਟਮ ਦੀ ਯੂਟੀਲਾਈਜ਼ ਕਿਹੜੇ ਕਿਹੜੇ ਨੇ। ਜੋ ਡੀ ਬੀ ਏ ਡਾਟਾਬੇਸ ਕੋਲ ਡਾਟਾ ਨੂੰ ਵਰਤਣ ਦੇ ਲਈ ਹੇਠ ਲਿਖੇ ਕੁਝ ਪੁਆਇੰਟਸ ਨੇ ਜੋ ਕਿ ਡੀ ਬੀ ਏ ਸਿਸਟਮ ਨੂੰ ਸੰਭਾਲਣ ਵਿੱਚ ਸਹਾਇਤਾ ਕਰਦੇ ਨੇ। ਕਿਹੜੇ ਕਿਹੜੇ ਫੰਕਸ਼ਨ ਨੇ? ਲੋਡਿੰਗ, Loading, backup, file reorganization, performance monitoring, ਇਹ ਕੁਝ ਆਪਰੇਸ਼ਨ ਨੇ, ਫੰਕਸ਼ਨ ਨੇ ਜਿਹੜੇ ਕਿ ਡਾਟਾਬੇਸ ਸਿਸਟਮ ਯੂਟਿਲਾਈਜ਼ ਦੇ ਵਿੱਚ ਆਉਂਦੇ ਨੇ। ਲੋਡਿੰਗ ਕੀ ਕਹਿ ਰਿਹਾ ਕਿ ਡਾਟਾਬੇਸ ਸਿਸਟਮ ਵਿੱਚ ਡਾਟਾ ਲੋਡ ਕਰਨ ਲਈ ਇਸ ਦੀ ਵਿਧੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨਾਲ ਡਾਟਾ ਪਹਿਲਾਂ ਪਈਆਂ ਫਾਈਲਾਂ ਵਿੱਚੋਂ ਹੀ ਲਿਆ ਜਾਂਦਾ ਹੈ, ਲੋਡ ਕੀਤਾ ਜਾਂਦਾ ਫਾਈਲਾਂ ਨੂੰ ਡਾਟਾਬੇਸ ਦੇ ਵਿੱਚੋਂ ਜੋ ਪਹਿਲਾਂ ਤੋਂ ਮੌਜੂਦ ਹੁੰਦੀਆਂ ਨੇ। ਬੈਕਅਪ ਕੀ ਹੈ ਕਿ ਡਾਟਾਬੇਸ ਬੈਕਅਪ ਅਜਿਹੀ ਇੱਕ ਕਾਪੀ ਤਿਆਰ ਕਰਦਾ ਹੈ ਜਿਸ ਨਾਲ ਡਿਲੀਟ ਹੋਏ ਡਾਟਾ ਨੂੰ ਦੁਬਾਰਾ ਆਪਾਂ ਰੀਸਟੋਰ ਕਰ ਸਕਦੇ ਹਾਂ। ਇਹ ਵੀ ਇੱਕ ਫੰਕਸ਼ਨ ਹੈ। ਫਾਈਲ ਰੀਆਰਗੇਨਾਈਜੇਸ਼ਨ ਕਿਸੇ ਫਾਈਲ ਦੇ ਕੰਮ ਨੂੰ ਵਧੀਆ ਤਰੀਕੇ ਨਾਲ ਦੁਬਾਰਾ ਕਰਨ ਲਈ ਇਸ ਦੀ ਵਰਤੋਂ ਵਰਤੋਂ ਵਿੱਚ ਲਿਆ ਲਿਆ ਜਾਂਦਾ ਹੈ। ਪਰਫਾਰਮੈਂਸ ਮੋਨੀਟਰਿੰਗ ਦੇ ਵਿੱਚ ਡਾਟਾਬੇਸ ਡਾਟਾ ਦੀ ਵਰਤੋਂ ਕਰਨ ਸਮੇਂ ਡਾਟਾ ਨੂੰ ਚੈੱਕ ਕਰਨ ਲਈ ਉਸ ਦੀ ਪਰਫੋਰਮੈਂਸ ਨੂੰ ਮੋਨੀਟਰ ਕਰਦੇ ਨੇ। ਡੀ ਬੀ ਏ ਦੁਆਰਾ ਮੋਨੀਟਰਿੰਗ ਕੀਤੀ ਜਾਂਦੀ ਹੈ ਕਿ ਐਕਚੁਅਲ ਦੇ ਵਿੱਚ ਵਰਕਿੰਗ ਫਲੋ ਕੀ ਹੈ, ਕੰਮ ਸਾਰਾ ਕੁਝ ਸਹੀ ਹੋ ਰਿਹਾ, ਉਹ ਸਾਰਾ ਕੁਝ ਚੈੱਕ ਚੈਕਿੰਗ ਕਹਿ ਸਕਦੇ ਆਪਾਂ ਹੁੰਦਾ। ਕਹਿਣ ਦਾ ਭਾਵ ਆਪਾਂ ਡਾਟਾਬੇਸ ਸਿਸਟਮ ਯੂਟਿਲਾਈਜ਼ ਦਾ ਸ਼ੋਰਟ ਕੁਐਸਚਨ ਆਉਂਦਾ ਹੁੰਦਾ, ਜਿਹਦੇ ਵਿੱਚ ਆਪਾਂ ਲੋਡਿੰਗ ਕਰ ਸਕਦੇ ਹਾਂ, ਬੈਕਅਪ ਕਰ ਸਕਦੇ ਹਾਂ, ਫਾਈਲ ਰੀਆਰਗੇਨਾਈਜੇਸ਼ਨ ਕਰ ਸਕਦੇ ਹਾਂ ਐਂਡ ਪਰਫੋਰਮੈਂਸ ਮੋਨੀਟਰਿੰਗ the concept ਕਰ ਸਕਦੇ ਹਾਂ। ਇੱਕ ਇੰਪੋਰਟੈਂਟ ਕੁਐਸਚਨ ਹੈ ਕੀਜ਼ ਦਾ, ਇਹ ਹੰਡਰਡ ਪਰਸੈਂਟ ਆਉਂਦਾ ਹੁੰਦਾ, ਸ਼ੋਰਟ ਕੁਐਸਚਨ ਵੀ ਆ ਜਾਂਦਾ, ਠੀਕ ਹੈ, ਅਤੇ ਲੌਂਗ ਕੁਐਸਚਨ ਵੀ ਆ ਜਾਂਦਾ ਕਿ D B M S ਦੇ ਵਿੱਚ ਜੋ ਕੀਜ਼ ਨੇ ਉਹ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ। ਇਹ ਕੁਝ ਇੱਕ ਡਾਇਗਰਾਮ ਦਿੱਤਾ ਗਿਆ, ਠੀਕ ਹੈ, ਜ਼ਿਆਦਾ ਮੋਸਟ ਇੰਪੋਰਟੈਂਟ ਇਹਦੇ ਵਿੱਚ ਪ੍ਰਾਇਮਰੀ ਕੀ ਹੈ, ਠੀਕ ਹੈ। ਇਹਦੇ ਵਿੱਚ ਦਿੱਤਾ ਗਿਆ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਸਮਝ ਲੈਂਦੇ ਹਾਂ ਵੀ ਕਨਸੈਪਟ ਆਫ ਕੀਜ਼ ਕੀ ਹੁੰਦੀਆਂ ਨੇ। ਐਂਟੀਟੀ ਸੈੱਟ ਦੇ ਇੱਕ ਸਿੰਗਲ ਐਟਰੀਬਿਊਟ ਜਾਂ ਇੱਕ ਤੋਂ ਜ਼ਿਆਦਾ ਨੂੰ ਕੀ ਕਿਹਾ ਜਾਂਦਾ ਹੈ, ਜਿਹੜਾ ਕਿ ਸਮੂਹ ਦੇ ਇੱਕ ਜਾਂ ਇੱਕ ਤੋਂ ਜ਼ਿਆਦਾ ਇੰਸਟਾਂਸ ਨੂੰ ਪਹਿਚਾਣ ਵਜੋਂ ਵਰਤਿਆ ਜਾਂਦਾ ਹੈ। ਐਂਟੀਟੀ ਸੈੱਟ ਦੇ ਵਿਦਿਆਰਥੀਆਂ ਰਿਲੇਸ਼ਨ ਵਿੱਚ ਰੋਲ ਨੰਬਰ ਇੱਕ ਕੀ ਹੈ, ਜਿਵੇਂ ਕੋਈ ਟੇਬਲ ਦੇ ਵਿੱਚ ਆਪਾਂ ਰੋਲ ਨੰਬਰ ਲੈ ਲੈਂਦੇ ਹਾਂ, ਕਿਉਂਕਿ ਰੋਲ ਨੰਬਰ ਯੂਨੀਕ ਹੁੰਦਾ, ਉਹਦੇ ਉੱਪਰ ਆਪਾਂ ਲਗਾ ਸਕਦੇ ਹਾਂ ਕੀ ਪ੍ਰਾਇਮਰੀ ਕੀ। ਇੱਕ ਸਮੇਂ ਇੱਕੋ ਰਿਲੇਸ਼ਨ ਵਿੱਚ ਇੱਕੋ ਜਿਹੀ ਵੈਲਿਊ ਦੀ ਵਰਤੋਂ ਦੀ ਮਨਾਹੀ ਹੁੰਦੀ ਹੈ। ਕਿਉਂ? ਕਿਉਂਕਿ ਡੁਪਲੀਕੇਸੀ ਨਹੀਂ ਆਉਣ ਦਿੰਦਾ ਹੈਗਾ। ਕੀਜ਼ ਦਾ ਬੈਨੀਫਿਟ ਸਿਰਫ ਡਾਟਾਬੇਸ ਦੇ ਵਿੱਚ ਇਹੀ ਹੈ, ਇੰਪੋਰਟੈਂਟ ਫੈਕਟਰ, ਕਿ ਡੁਪਲੀਕੇਸੀ ਨਹੀਂ ਆਉਣ ਦਿੰਦਾ ਹੈਗਾ। ਰਿਲੇਸ਼ਨ ਡਾਟਾਬੇਸ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਕੀਜ਼ ਵਰਤੀਆਂ ਜਾਂਦੀਆਂ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ: Primary key, foreign key, super key, alternate key, candidate key. ਅੱਗੇ ਡਾਇਗਰਾਮ ਤੁਸੀਂ ਦੇਖ ਰਹੇ ਹੋ, ਡਾਇਗਰਾਮ ਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਕੀਜ਼ ਲਿਖੀਆਂ ਹੋਈਆਂ ਨੇ, ਠੀਕ ਹੈ। ਕੈਂਡੀਡੇਟ ਕੀ ਹੋ ਗਿਆ, ਸੁਪਰ ਕੀ ਹੋ ਗਿਆ, ਫੋਰਨ ਕੀਜ਼ ਹੋ ਗਿਆ, ਕੰਪੋਜ਼ਿਟ ਕੀ ਹੋ ਗਿਆ, ਅਲਟਰਨੇਟ ਕੀ ਹੋ ਗਿਆ, ਸੈਕੰਡਰੀ ਕੀ ਹੋ ਗਿਆ, ਠੀਕ ਹੈ। ਇਹ ਆਪਾਂ ਅੱਗੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਾਇਮਰੀ ਕੀ ਹੈ। ਰਿਲੇਸ਼ਨ ਇੱਕ ਟੇਬਲ, ਜਦੋਂ ਟੇਬਲ ਦੇ ਵਿੱਚ ਇੱਕ ਰਿਕਾਰਡ ਹੁੰਦਾ ਹੈ ਤਾਂ ਜੋ ਉਸ ਰਿਕਾਰਡ ਨੂੰ ਇੱਕ ਵਿਲੱਖਣ ਜਾਂ ਯੂਨੀਕ ਬਣਾਵੇ, ਠੀਕ ਹੈ, ਠੀਕ ਹੈ, ਤਾਂ ਉਸ ਟੇਬਲ ਦੇ ਵਿੱਚ ਆਪਾਂ ਇੱਕ ਕੀਜ਼ ਲਗਾ ਸਕਦੇ ਹਾਂ ਜਿਸ ਨੂੰ ਪ੍ਰਾਇਮਰੀ ਕੀ ਕਿਹਾ ਜਾਂਦਾ ਹੈ, ਠੀਕ ਹੈ, ਕਿਉਂਕਿ ਇਹ ਇੱਕ ਇਹੋ ਜਿਹੀ ਪਹਿਚਾਣ ਕਰਦੀ ਹੈ ਕਿ ਡਾਟਾ ਨੂੰ ਡਾਟਾਬੇਸ ਦੇ ਵਿੱਚ ਡੁਪਲੀਕੇਸੀ ਨਹੀਂ ਆਉਣ ਦਿੰਦੀ ਹੈਗੀ। ਇਹ ਇੱਕ ਉਸ ਟੇਬਲ ਦੀ ਵੈਲਿਊ ਨੂੰ ਵਧਾ ਦਿੰਦੀ ਹੈ, ਇੰਪੋਰਟੈਂਟ ਕਰ ਦਿੰਦੀ ਹੈ, ਯੂਨੀਕ ਕਰ ਦਿੰਦੀ ਹੈ ਕਿ ਡੁਪਲੀਕੇਸੀ ਦੇ ਚਾਂਸਸ ਦਾ ਮਤਲਬ ਹੀ ਨਹੀਂ ਹੈਗਾ। ਤਾਂ ਬਹੁਤ ਸਾਰੇ ਡਾਟਾਬੇਸ ਦੇ ਵਿੱਚ ਇਹ ਚੀਜ਼ ਵਰਤੀ ਜਾਂਦੀ ਹੈ ਜਦੋਂ ਯੂਨੀਕ ਫੈਕਟਰ ਨੂੰ ਰਿਕਾਰਡ ਵਜੋਂ ਵਰਤਿਆ ਜਾਂਦਾ ਹੈ।
ਐਗਜ਼ਾਮਪਲ ਦੇ ਤੌਰ 'ਤੇ ਅਗਰ ਆਪਾਂ ਸਮਝੀਏ, ਠੀਕ ਹੈ, ਜਿਵੇਂ ਇੱਕ ਵਿਦਿਆਰਥੀ ਦਾ ਇੱਕ ਟੇਬਲ ਹੈ, ਉਹਦੇ ਵਿੱਚ ਰੋਲ ਨੰਬਰ ਹੈ, ਠੀਕ ਹੈ। ਰੋਲ ਨੰਬਰ ਕੀ ਹੈ? ਇੱਕ ਰੋਲ ਨੰਬਰ ਉੱਪਰ ਆਪਾਂ ਇੱਕ ਪ੍ਰਾਇਮਰੀ ਕੀ ਲਗਾ ਸਕਦੇ ਹਾਂ ਟੇਬਲ ਦੇ ਵਿੱਚ। ਕਿਉਂ? ਕਿਉਂਕਿ ਉਹ ਇੱਕ ਯੂਨੀਕ ਹੁੰਦਾ ਹੈ। ਕਿਸੇ ਵੀ ਸਕੂਲ ਕਾਲਜ ਦੇ ਵਿੱਚ ਸੇਮ ਰੋਲ ਨੰਬਰ ਨਹੀਂ ਹੋ ਸਕਦਾ ਹੈਗਾ, ਜਿਵੇਂ ਮੋਬਾਇਲ ਨੰਬਰ ਨਹੀਂ ਸੇਮ ਹੋ ਸਕਦਾ ਹੈਗਾ, ਅਕਾਊਂਟ ਨੰਬਰ ਨਹੀਂ ਸੇਮ ਹੋ ਸਕਦਾ, ਆਧਾਰ ਕਾਰਡ ਸੇਮ ਨਹੀਂ ਹੋ ਸਕਦਾ ਹੈਗਾ। ਉਹ ਉਸਦੀ ਯੂਨੀਕ ਵੈਲਿਊ ਸੈੱਟ ਨੂੰ ਬਣਾਉਂਦੀ ਹੈ। ਇਸ ਕਰਕੇ ਆਪਾਂ ਇਸ ਨੂੰ ਪ੍ਰਾਇਮਰੀ ਕੀ ਸੈੱਟ ਉੱਪਰ ਆਪਾਂ ਇੰਪਲੀਮੈਂਟ ਕਰਕੇ ਇਸ ਨੂੰ ਡੁਪਲੀਕੇਸੀ ਟੇਬਲ ਦੇ ਵਿੱਚੋਂ ਲਾਰਜ ਅਮਾਊਂਟ ਆਫ ਡਾਟਾ ਨੂੰ ਆਪਾਂ ਡਾਟਾਬੇਸ ਦੇ ਵਿੱਚ ਬਚਾ ਸਕਦੇ ਹਾਂ। ਅਤੇ ਬਹੁਤ ਘੱਟ ਚਾਂਸਸ ਹੋ ਜਾਂਦੇ ਨੇ ਕਿ ਜਦੋਂ ਵੀ ਆਪਾਂ ਪ੍ਰਾਇਮਰੀ ਕੀ ਯੂਜ਼ ਕਰਦੇ ਹਾਂ ਕਿ ਉਹ ਇੱਕ ਅਜਿਹੇ ਰਿਕਾਰਡ ਨੂੰ ਇੰਪੋਰਟੈਂਸ ਬਣਾ ਦਿੰਦੀ ਹੈ ਜਿਹਦੇ ਉੱਪਰ ਪ੍ਰਾਇਮਰੀ ਕੀ ਲਗਾ ਕੇ ਯੂਨੀਕ ਟੇਬਲ ਜਾਂ ਇੱਕ ਵੇਸਟ ਮਟੀਰੀਅਲ ਡਾਟਾ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਰੋਲ ਨੰਬਰ ਹੋ ਗਿਆ, ਉਸਨੂੰ ਯੂਨੀਕ ਦੇ ਡੁਪਲੀਕੇਸੀ ਚਾਂਸਸ ਘੱਟ ਜਾਂਦੇ ਨੇ ਲਾਰਜ ਅਮਾਊਂਟ ਆਫ ਡਾਟਾ ਦੇ ਵਿੱਚ। ਜਿਵੇਂ ਕਿ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਕਿ ਸਮਝਿਆ ਗਿਆ ਹੈ, ਆਪਾਂ ਐਗਜ਼ਾਮਪਲ ਵੀ ਤੌਰ 'ਤੇ ਸਮਝਾਇਆ ਗਿਆ ਵੀ ਰੋਲ ਨੰਬਰ ਹੈ, ਅਸੀਂ ਕਿਸੇ ਵੀ ਵਿਦਿਆਰਥੀ ਨੂੰ ਖਾਸ ਇਨਫੋਰਮੇਸ਼ਨ ਆਸਾਨੀ ਨਾਲ ਦੇਖ ਸਕਦੇ ਹਾਂ ਰੋਲ ਨੰਬਰ ਸਰਚ ਕਰਕੇ, ਕਿਉਂਕਿ ਇਹਦੇ ਨਾਲ ਸਰਚ ਵੈਲਿਊ ਦਾ ਵੀ ਫਾਈਂਡ ਆਊਟ ਕਰਨਾ ਸੌਖਾ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹਦੇ ਵਿੱਚ ਪ੍ਰਾਇਮਰੀ ਕੀ ਲੱਗੀ ਹੋਈ ਹੁੰਦੀ ਹੈ, ਠੀਕ ਹੈ। ਰੋਲ ਨੰਬਰ ਐਗਜ਼ਾਮਪਲ ਦੇ ਤੌਰ 'ਤੇ ਇੱਕ ਟੇਬਲ ਦੇ ਅਕੋਰਡਿੰਗ ਟੂ ਅਗਰ ਆਪਾਂ ਸਮਝ ਲੈਂਦੇ ਹਾਂ, ਠੀਕ ਹੈ ਨਾ, ਉਹਦੇ ਜਿਹੜੀ ਸਟੂਡੈਂਟ ਦੀ I D ਹੈ ਉਹ ਉਸ ਉੱਪਰ ਪ੍ਰਾਇਮਰੀ ਕੀ ਲੱਗੀ ਹੋਈ ਹੈ। ਦੇਖੋ ਨੀਚੇ ਇਸ ਨੂੰ ਅੰਡਰਲਾਈਨ ਵੀ ਕੀਤਾ ਹੋਇਆ ਹੈ ਨਾ, ਤਾਂ ਇਹ ਇੱਕ ਪਹਿਚਾਣ ਹੈ। ਅੱਗੇ ਈ ਆਰ ਮਾਡਲ ਪੜ੍ਹਾਂਗੇ, ਉਸ ਦੇ ਵਿੱਚ ਉਸ ਅਕੋਰਡਿੰਗ ਟੂ ਵੀ ਪਤਾ ਚੱਲ ਜਾਂਦਾ ਕਿ ਅੰਡਰਲਾਈਨ ਕਿਸ ਨੂੰ ਕਿਹਾ ਜਾਂਦਾ। ਪ੍ਰਾਇਮਰੀ ਕੀ ਜਿਹਦੇ ਉੱਪਰ ਲੱਗੀ ਹੁੰਦੀ ਹੈ ਟੇਬਲ ਦੇ ਵਿੱਚ, ਉਸ ਨੂੰ ਅੰਡਰਲਾਈਨ ਕੀਤਾ ਜਾਂਦਾ ਹੈਡਿੰਗ ਨੂੰ, ਠੀਕ ਹੈ। ਹੁਣ ਨੇਮ ਸੇਮ ਹੋ ਸਕਦੇ ਨੇ, ਲਾਸਟ ਨੇਮ ਸੇਮ ਹੋ ਸਕਦਾ, ਕੋਰਸ I D we same ਹੋ ਸਕਦੀਆਂ ਨੇ, ਲੇਕਿਨ ਜੋ ਸਟੂਡੈਂਟ I D ਹੈ ਉਹ ਸੇਮ ਨਹੀਂ ਹੋ ਸਕਦੀ, ਕਿਉਂਕਿ ਇਸ ਉੱਪਰ ਪ੍ਰਾਇਮਰੀ ਕੀ ਲੱਗੀ ਹੋਈ ਹੈ, ਯੂਨੀਕ ਹੀ ਹੋਏਗੀ। ਅੱਗੇ ਵੀ ਦਿਖਾਇਆ ਗਿਆ ਹੈ foreign key, super key, alternate key, candidate key, unique key, ਇਹ ਕੁਝ ਕੀਜ਼ ਦੀਆਂ ਵੈਲਿਊ ਅੱਗੇ ਟਾਈਪਸ ਦੱਸੀਆਂ ਗਈਆਂ ਨੇ, ਠੀਕ ਹੈ। ਅੱਜ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਕਰਾਂਗੇ, ਇਸ ਤੋਂ ਬਾਅਦ ਜੋ ਅਗਲੇ ਟੋਪਿਕਸ ਨੇ ਉਸ ਬਾਰੇ ਡਿਸਕਸ ਕਰਾਂਗੇ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਅਤੇ ਬਾਕੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਬਾਕੀ ਟੋਪਿਕ ਵੀ ਜੋ ਪੈਂਡਿੰਗ ਟੋਪਿਕ ਰਹਿ ਗਏ ਉਹ ਵੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅਗਰ ਕੋਈ ਸੁਝਾਅ ਹੈ ਤਾਂ ਕਮੈਂਟ ਦੇ ਵਿੱਚ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ। ਟੈਲੀਗ੍ਰਾਮ ਚੈਨਲ ਨਾਲ ਜੁੜ ਜਾਓ, ਉਸ ਦੇ ਵਿੱਚ ਰਿਲੇਟਡ ਮਟੀਰੀਅਲ ਦੀਆਂ ਜੋ ਪੀ ਡੀ ਐਫ ਨੇ ਅਤੇ ਲਿੰਕ ਨੇ ਉਹ ਸ਼ੇਅਰ ਕੀਤੇ ਜਾਣਗੇ, ਤੁਹਾਡੇ ਕੰਮ ਆਉਣਗੇ।
ਸਟੂਡੈਂਟ ਲਈ ਇਹ ਵੀਡੀਓ ਦਾ ਜੋ D B M S ਦਾ ਇੱਕ ਸੀਰੀਜ਼ ਚੱਲ ਰਹੀ ਹੈ, ਪੰਜਾਬੀ ਮੀਡੀਅਮ ਦੇ ਵਿੱਚ ਆਪਾਂ ਇਸ ਨੂੰ ਪੜ੍ਹ ਰਹੇ ਹਾਂ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਦੀ ਕਿਊਰੀਜ਼ ਸੀ ਕਿ ਜੋ ਟੋਪਿਕਸ ਨੇ ਉਹ ਪੰਜਾਬੀ ਦੇ ਵਿੱਚ ਨਹੀਂ ਮਿਲਦੇ ਹੈਗੇ ਅਤੇ YouTube ਉੱਪਰ ਜਾਂ ਹੋਰ ਪਲੇਟਫਾਰਮ ਉੱਪਰ ਪੰਜਾਬੀ ਉੱਪਰ ਮਟੀਰੀਅਲ ਬਹੁਤ ਘੱਟ ਅਵੇਲੇਬਲ ਹੈ। ਇਸ ਮੁਹਿੰਮ ਦੇ ਤਹਿਤ ਹੀ ਆਪਾਂ ਪੰਜਾਬੀ ਦੇ ਵਿੱਚ ਟੋਪਿਕਸ ਕਰ ਰਹੇ ਹਾਂ D B M S ਦੇ B A second fourth semester ਦੇ, ਅਤੇ ਬਾਕੀ ਕਲਾਸਿਸ ਦੀ ਵੀ ਵੀਡੀਓ ਡੇ ਬਾਈ ਡੇ ਆਉਣਗੀਆਂ। ਚੈਨਲ ਨਾਲ ਜੁੜੇ ਰਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। Thank you very much. ਸ਼ੁਕਰੀਆ।